Gurbani Katha Chamatkar channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਮੀਡੀਆ ਸਾਹਮਣੇ ਅੰਮ੍ਰਿਤਪਾਲ ਦੀ ਭਾਬੀ ਨੇ, ਜੋ ਹਰਪ੍ਰੀਤ ਸਿੰਘ ਦੇ ਧਰਮ ਪਤਨੀ ਨੇ, ਉਹਨਾਂ ਨੇ ਸ਼ਰਤਾਂ ਰੱਖੀਆਂ ਨੇ। ਅੰਮ੍ਰਿਤਪਾਲ ਦਾ ਕੰਮਕਾਰ ਹੁਣ ਕੌਣ ਦੇਖੇਗਾ? ਸੱਚ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ। ਆਪਾਂ ਕੁਝ ਕੁ ਬੇਨਤੀਆਂ ਜਿਹੜੀਆਂ ਨੇ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਮੀਡੀਆ ਸਾਹਮਣੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਭਰਜਾਈ ਭਾਵ ਹਰਪ੍ਰੀਤ ਸਿੰਘ ਦੇ ਘਰ ਵਾਲੀ ਨੇ, ਉਹ ਸਾਹਮਣੇ ਆਏ ਨੇ ਤੇ ਉਹ ਆਪਾਂ ਸਾਰੇ ਵੇਖ ਸਕਦੇ ਹਾਂ ਕਿਸ ਤਰ੍ਹਾਂ ਉਹਨਾਂ ਨੇ ਆ ਕੇ ਜਿਹੜੇ ਬਿਆਨ ਦਿੱਤੇ ਨੇ। ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਸੀ ਉਹਨਾਂ ਨੇ ਖਤਮ ਕਰ ਦਿੱਤੀਆਂ ਨੇ, ਕਿਉਂਕਿ ਜਿਹੜੀਆਂ ਜਿਹੜੀਆਂ ਚੀਜ਼ਾਂ ਜਾਂ ਜਿਹੜੇ ਆਰੋਪ ਲੱਗੇ ਹੋਏ ਸੀ ਜੇ ਵੋ, ਉਹ ਸਾਰੇ ਆਰੋਪ ਖਤਮ ਹੋ ਗਏ ਨੇ। ਸਾਰੀਆਂ ਚੀਜ਼ਾਂ ਤੋਂ ਜਿਹੜਾ ਉਹਨਾਂ ਨੇ ਪਰਦਾ ਚੁੱਕ ਦਿੱਤਾ ਹੈ, ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਖਤਮ ਕਰ ਦਿੱਤੀਆਂ। ਕਿਉਂਕਿ ਹੁਣ ਕੁਝ ਲੋਕਾਂ ਦੇ ਵੱਲੋਂ ਇਹ ਖਬਰਾਂ ਫੈਲਾਈਆਂ ਜਾ ਰਹੀਆਂ ਨੇ ਕਿ ਉਹਨਾਂ ਨੇ ਮੀਡੀਆ ਸਾਹਮਣੇ ਆ ਕੇ ਕੁਝ ਸ਼ਰਤਾਂ ਰੱਖੀਆਂ ਨੇ ਕਿ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰਨਾ ਨਾ ਕਰੋ, ਪਰ ਮੇਰੇ ਘਰ ਵਾਲੇ ਨੂੰ ਰਿਹਾ ਕਰ ਦਿਓ ਜੀ, ਤੇ ਅੰਮ੍ਰਿਤਪਾਲ ਸਿੰਘ ਦੀ ਗੈਰ ਹਾਜ਼ਰੀ ਵਿੱਚ ਕੌਣ ਉਹਨਾਂ ਦਾ ਕੰਮਕਾਰ ਵੇਖੇਗਾ, ਤੇ ਇਹ ਜੇ ਵੋ ਸਾਰਾ ਮਤਲਬ ਗੱਲਾਂ ਬਾਤਾਂ, ਇਹ ਸਾਰਾ ਕੁਝ ਜਿਹੜਾ ਹੈ ਪਲਾਨ ਹੈ ਵਿਦ ਕੁਝ ਬੰਦੇ ਸਰਕਾਰੀ ਨੇ, ਸਰਕਾਰੀ ਸਾਡੇ ਵਿੱਚ ਛੱਡੇ ਗਏ ਨੇ, ਜਿਹੜੇ ਜਾਣ ਬੁੱਝ ਕੇ ਗੱਲਾਂ ਨੂੰ ਤੂਲ ਦੇ ਰਹੇ ਨੇ, ਜਦ ਕਿ ਇਹ ਗੱਲਾਂ ਦੇ ਵਿੱਚ ਸੱਚਾਈ ਜਿਹੜੀ ਹੈ ਬਿਲਕੁਲ ਨਹੀਂ ਹੈ, ਰੱਤੀ ਭਰ ਵੀ ਸੱਚਾਈ ਨਹੀਂ। ਪਿਆਰਿਓ, ਇਹਨਾਂ ਗੱਲਾਂ ਦੇ ਵਿੱਚੋਂ ਬਾਜ ਆਵੋ। ਅਸੀਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਬਦਲੀਏ, ਥੋੜ੍ਹਾ ਜਿਹਾ ਸੁਧਾਰੀਏ। ਸਾਧ ਸੰਗਤ, ਮੀਡੀਆ ਅੱਗੇ ਬਿਆਨ ਦਿੱਤਾ ਉਹ ਸਾਰਾ ਸਾਡੇ ਸਾਹਮਣੇ ਹੈ, ਪਰ ਕੁਝ ਲੋਕਾਂ ਦੇ ਵੱਲੋਂ ਜਾਅਲੀ ਥੰਬਨੇਲ ਬਣਾ ਕੇ ਜਾਅਲੀ ਕੁਝ ਗੱਲਾਂ ਬਾਤਾਂ ਫੈਲਾਈਆਂ ਜਾ ਰਹੀਆਂ ਨੇ ਕਿ ਅੰਮ੍ਰਿਤਪਾਲ ਸਿੰਘ ਦੀ ਭਰਜਾਈ ਨੇ ਬਿਆਨ ਦੇਤਾ ਜੀ, ਆਹ ਆਹ ਸ਼ਰਤਾਂ ਰੱਖਤੀਆਂ। ਉਹਨਾਂ ਨੇ ਕੋਈ ਸ਼ਰਤਾਂ ਨਹੀਂ ਰੱਖੀਆਂ, ਇਹ ਜ਼ਰੂਰ ਸਾਨੂੰ ਗੁੰਮਰਾਹ ਕੀਤਾ ਜਾ ਰਿਹਾ। ਹੁਣ ਅੰਮ੍ਰਿਤਪਾਲ ਦਾ ਕੰਮਕਾਰ ਕੀ ਹੈ ਜੀ? ਉਹ ਕਿਹੜਾ ਬਿਜ਼ਨਸ ਚੱਲਦੇ ਨੇ ਜਾਂ ਕੁਛ ਹੋਰ ਹੈ ਤੇ ਜਾਂ ਕੋਈ ਆਪਣਾ ਕੋਈ ਪਰਸਨਲ ਬਿਜ਼ਨਸ ਚੱਲਦਾ? ਹਾਂ, ਉਹਦਾ ਟਰਾਂਸਪੋਰਟ ਦਾ ਬਿਜ਼ਨਸ ਹੈ ਜੀ ਦੁਬਈ ਦੇ ਵਿੱਚ, ਉਹ ਸ਼ਾਇਦ ਉਹਨਾਂ ਦੇ ਬੰਦੇ ਨੇ ਜੋ ਦੇਖ ਰਹੇ ਨੇ, ਉਹਨਾਂ ਦੇ ਪਿਤਾ ਹੈਗੇ ਨੇ। ਅਤੇ ਜੇ ਆਪਾਂ ਗੱਲ ਕਰੀਏ ਨਾਮਜ਼ਦਗੀ ਜਦੋਂ ਉਹਨਾਂ ਨੇ ਦਾਖਲ ਕੀਤੀ, ਉਹਨਾਂ ਨੇ 1000 ਰੁਪਏ ਦਾ ਜ਼ਿਕਰ ਕੀਤਾ, 1000 ਰੁਪਏ ਦੀ ਪ੍ਰੋਪਰਟੀ ਹੈ। ਉਹਨਾਂ ਦੀ ਧਰਮ ਪਤਨੀ ਜੋ ਕਿਰਨਦੀਪ ਕੌਰ ਨੇ, ਉਹਨਾਂ ਕੋਲ ਹੈਗੀ ਪ੍ਰੋਪਰਟੀ, ਪਰ ਆਪਾਂ ਇਹਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਨਹੀਂ ਕਰ ਸਕਦੇ। ਮੈਂ ਕਹਿਣ ਤੋਂ ਭਾਵ ਇਹ ਹੈ ਕਿ ਸਾਨੂੰ ਵਿਖਾਇਆ ਜਾਂਦਾ, ਦੇਖੋ ਜੀ ਸੱਚ ਦੇਖੋ ਜੀ, ਭਾਈ ਅੰਮ੍ਰਿਤਪਾਲ ਸਿੰਘ ਨੇ ਬਿਆਨ ਦੇਤਾ, ਉਹਨਾਂ ਦੇ ਘਰ ਵਾਲਿਆਂ ਨੇ ਬਿਆਨ ਦੇਤਾ, ਉਹਨਾਂ ਨੇ ਦੋਵੇਂ ਪੁੱਤਰਾਂ ਨੂੰ ਬੇਦਖਲ ਕਰਤਾ, ਉਹਨਾਂ ਦੀ ਭਾਬੀ ਨੇ ਖੁਲਾਸੇ ਕਰਤੇ, ਜੇ ਕਰਤੇ ਵੇ ਕਰ। ਇਹਨਾਂ ਚੀਜ਼ਾਂ ਦੇ ਵਿੱਚੋਂ ਅਸੀਂ ਨਿਕਲੀਏ। ਸਾਡੇ ਲੋਕਾਂ ਦੇ ਮਾਈਂਡ ਨੂੰ ਜਿਹੜਾ ਹੈ ਵਾਸ਼ ਕੀਤਾ ਜਾ ਰਿਹਾ। ਸਾਡੇ ਲੋਕ ਇਹਨਾਂ ਚੀਜ਼ਾਂ ਦੇ ਵਿੱਚ ਜੁੜੇ ਹੋਏ ਨੇ ਵੀ ਪਤਾ ਨਹੀਂ ਕੀ ਹੋ ਗਿਆ, ਕੀ ਹੋ ਰਿਹਾ, ਕੀ ਨਹੀਂ। ਇਹ ਸਾਰੀਆਂ ਅਫਵਾਹਾਂ ਨੇ, ਸਾਡੇ ਵਿੱਚ ਭੜਕਾਊ ਪ੍ਰਚਾਰ ਜਿਹੜਾ ਕੀਤਾ ਜਾ ਰਿਹਾ ਹੈ। ਕਿਰਦਾਰ ਕੁਸ਼ੀ ਆਹੀ ਚੀਜ਼ ਨੂੰ ਕਹਿੰਦੇ ਨੇ ਜੋ ਹੋ ਰਹੀ ਹੈ। ਸੋ ਬਚੋ, ਸਾਵਧਾਨ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।